ਹੁਣ ਤੁਸੀਂ ਆਪਣਾ PF UPI ਦੇ ਰਾਹੀਂ ਵੀ ਕਢਵਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ ਕਿ ਹੁਣ ਤੁਸੀਂ ਆਪਣਾ PF ਜੋ ਕਿ UPI ਦੇ ਥਰੂ, Google Pay ਦੇ ਥਰੂ ਤੇ PhonePe ਦੇ ਥਰੂ ਤੁਸੀਂ ਕਢਵਾ ਸਕਦੇ ਹੋ। ਕਿਵੇਂ ਕਢਵਾ ਸਕਦੇ ਹੋ? ਕੁਝ ਹੀ ਸਕਿੰਟਾਂ ਦੇ ਵਿੱਚ ਉਹ ਪੈਸੇ ਤੁਹਾਡੇ ਹੱਥਾਂ ਦੇ ਵਿੱਚ ਆ ਜਾਣਗੇ। ਦਰਅਸਲ ਕਰਮਚਾਰੀ ਕੀ ਭਵਿੱਖ ਨਿਧੀ ਸੰਗਠਨ ਯਾਨੀ ਕਿ E P F O ਆਪਣੇ ਕਰੀਬ ਅੱਠ ਕਰੋੜ ਮੈਂਬਰਾਂ ਦੇ ਲਈ ਇੱਕ ਵੱਡਾ ਡਿਜੀਟਲ ਬਦਲਾਵ ਕਰਨ ਜਾ ਰਿਹਾ। ਅਪ੍ਰੈਲ ਦੋ ਹਜ਼ਾਰ ਛੱਬੀ ਤੋਂ E P F O member ਆਪਣੇ E P F ਦਾ ਪੈਸਾ UPI ਦੇ ਰਾਹੀਂ ਸਿੱਧਾ ਬੈਂਕ ਖਾਤੇ ਦੇ ਵਿੱਚ ਪ੍ਰਾਪਤ ਕਰ ਸਕਦੇ ਨੇ। ਇਸ ਦਾ ਮਤਲਬ ਹੈ ਕਿ PF ਕਢਵਾਉਣਾ ਓਨਾ ਹੀ ਆਸਾਨ ਹੋਵੇਗਾ ਜਿੰਨਾ ਕਿ UPI ਦੇ ਰਾਹੀਂ ਪੈਸੇ ਪੇਮੈਂਟ ਕਰਨਾ। ਜਿਵੇਂ ਤੁਸੀਂ ਫੋਨਪੇ, Google Pay ਜਾਂ ਫਿਰ Paytm ਜਾਂ ਫਿਰ UPI ਦੀ ਵਰਤੋਂ ਕਰਦੇ ਹੋ, ਤਾਂ ਉਵੇਂ ਹੀ ਤੁਹਾਨੂੰ ਜੋ ਕਿ PF ਦਾ ਲੈਣ ਦੇਣ ਹੋਵੇਗਾ। ਕਿਰਤ ਮੰਤਰਾਲੇ ਨੇ ਸੂਤਰਾਂ ਦੇ ਮੁਤਾਬਕ ਇਸ ਨਵੀਂ ਪ੍ਰਣਾਲੀ ਦੇ ਉੱਤੇ ਕੰਮ ਆਖਰੀ ਪੜਾਅ ਦੇ ਉੱਤੇ ਪਹੁੰਚ ਗਿਆ ਹੈ ਤੇ ਨਵੀਂ ਪ੍ਰਣਾਲੀ ਦੇ ਤਹਿਤ E P F O member ਆਪਣੇ ਖਾਤੇ ਦੇ ਵਿੱਚ ਉਪਲਬਧ ਯੋਗ ਬੈਲੈਂਸ ਨੂੰ ਦੇਖ ਸਕਣਗੇ ਵੀ ਕਿੰਨਾ ਬੈਲੈਂਸ ਹੈਗਾ E P F ਦੇ ਵਿੱਚ, ਤੇ ਇਸ ਦੇ ਵਿੱਚ ਦੱਸ ਦਈਏ ਕਿ ਇੱਕ ਹਿੱਸਾ ਸੁਰੱਖਿਅਤ ਰਹੇਗਾ ਜਦੋਂ ਕਿ ਵੱਡਾ ਹਿੱਸਾ UPI ਦੇ ਰਾਹੀਂ ਕਢਵਾਉਣ ਦੇ ਲਈ ਉਪਲਬਧ ਹੋਵੇਗਾ। ਮੈਂਬਰ ਆਪਣੇ ਬੈਂਕ ਖਾਤੇ ਦੇ ਨਾਲ ਲਿੰਕ ਕੀਤੇ UPI ਪਿੰਨ ਨੂੰ ਦਰਜ ਕਰਕੇ ਟ੍ਰਾਂਜੈਕਸ਼ਨ ਪੂਰੀ ਕਰ ਸਕਦੇ ਨੇ, ਤਾਂ ਪੈਸਾ ਸਿੱਧਾ ਤੁਹਾਡੇ ਬੈਂਕ ਖਾਤੇ ਦੇ ਵਿੱਚ ਆਵੇਗਾ। ਇਸ ਤੋਂ ਬਾਅਦ ਇਸ ਨੂੰ ਏਟੀਐਮ ਦੇ ਰਾਹੀਂ ਤੁਸੀਂ ਕਢਵਾ ਸਕਦੇ ਹੋ ਜਾਂ ਫਿਰ ਡਿਜੀਟਲ ਪੇਮੈਂਟ ਦੇ ਲਈ ਵੀ ਵਰਤਿਆ ਜਾ ਸਕਦਾ ਹੈ। ਤੇ ਫਿਲਹਾਲ ਮੈਂਬਰਾਂ ਨੂੰ PF ਕਢਵਾਉਣ ਦੇ ਲਈ ਕਲੇਮ ਫਾਈਲ ਕਰਨਾ ਪੈਂਦਾ ਹੈ। ਹਾਲਾਂਕਿ ਆਟੋ ਸਟੇਟ ਜੋ ਕਿ ਸੈਟਲਮੈਂਟ ਮੋਡ ਦੇ ਵਿੱਚ ਕਲੇਮ ਤਿੰਨ ਦਿਨਾਂ ਦੇ ਵਿੱਚ ਨਿਪਟ ਜਾਂਦਾ ਹੈਗਾ, ਫਿਰ ਵੀ ਇਹ ਪ੍ਰਕਿਰਿਆ ਸਮਾਂ ਲੈਣ ਲਈ ਸਮਾਂ ਲੈਣ ਵਾਲੀ ਮੰਨੀ ਜਾਂਦੀ ਹੈ ਤੇ ਹਰ ਸਾਲ E P F ਨੂੰ ਪੰਜ ਕਰੋੜ ਤੋਂ ਵੱਧ ਕਲੇਮਾਂ ਦੇ ਨਾਲ ਨਜਿੱਠਣਾ ਪੈਂਦਾ ਹੈ। ਨਵੀਂ UPI ਵਿਵਸਥਾ ਇਸ ਜੋ ਕਿ ਇਸੇ ਬੋਝ ਨੂੰ ਘੱਟ ਕਰਨ ਦੇ ਲਈ ਲਿਆਂਦੀ ਜਾ ਰਹੀ ਹੈਗੀ ਹੈ। ਜੇਕਰ ਗੱਲ ਕੀਤੀ ਜਾਵੇ ਕਿ E P F O ਨੇ ਪਹਿਲਾਂ ਹੀ ਆਟੋ ਸੈਟਲਮੈਂਟ ਦੀ ਸੀਮਾ ਇੱਕ ਲੱਖ ਰੁਪਏ ਤੱਕ ਤੋਂ ਵਧਾ ਕੇ ਪੰਜ ਲੱਖ ਰੁਪਏ ਤੱਕ ਕਰ ਦਿੱਤੀ ਹੈ। ਇਸ ਦੇ ਨਾਲ ਬਿਮਾਰੀ, ਸਿੱਖਿਆ, ਵਿਆਹ ਅਤੇ ਮਕਾਨ ਵਰਗੇ ਜ਼ਰੂਰੀ ਕੰਮਾਂ ਦੇ ਲਈ ਮੈਂਬਰ ਤਿੰਨ ਦਿਨਾਂ ਦੇ ਅੰਦਰ ਪੈਸੇ ਕਢਵਾ ਪਾ ਰਹੇ ਨੇ। ਤਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਨਿਯਮਾਂ ਨੂੰ ਸਰਲ ਬਣਾਉਣ ਦੇ ਲਈ ਤੇਰਾਂ ਗੁੰਝਲਦਾਰ ਪ੍ਰਬੰਧਾਂ ਨੂੰ ਮਿਲਾ ਕੇ ਸਿਰਫ ਤਿੰਨ ਸ਼੍ਰੇਣੀਆਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਬਿਮਾਰੀ, ਸਿੱਖਿਆ, ਵਿਆਹ ਤੇ ਹਾਊਸਿੰਗ ਨੀਡਸ, ਜਿਵੇਂ ਕਿ ਘਰਾਂ ਘਰਾਂ ਦੀਆਂ ਲੋੜਾਂ ਤੇ ਵਿਸ਼ੇਸ਼ ਹਾਲਾਤ। ਪਰ ਜੇਕਰ ਗੱਲ ਕੀਤੀ ਜਾਵੇ ਕਿ ਕੀ ਪੂਰਾ PF ਕਢਵਾਇਆ ਜਾ ਸਕਦਾ ਹੈ ਜਾਂ ਫਿਰ ਅੱਧਾ, ਤਾਂ ਤੁਹਾਨੂੰ ਦੱਸ ਦਈਏ ਕਿ ਹਾਂ, ਮੈਂਬਰ ਆਪਣੇ ਖਾਤੇ ਦੇ ਵਿੱਚ ਉਪਲਬਧ ਸੌ ਪਰਸੈਂਟ ਯੋਗ ਰਾਸ਼ੀ, ਸਾਰੀ ਪੈਸੇ ਜਿਹੜੇ ਕਿ ਸਾਰੇ ਪੈਸੇ ਉਹ ਕਢਵਾ ਸਕਣਗੇ। ਹਾਲਾਂਕਿ ਵਿਵਸਥਾ ਕੀਤੀ ਗਈ ਹੈ ਕਿ ਖਾਤੇ ਦੇ ਵਿੱਚੋਂ ਘੱਟੋ ਘੱਟ ਪੱਚੀ ਪਰਸੈਂਟ ਯੋਗਦਾਨ ਹਮੇਸ਼ਾ ਮੌਜੂਦ ਰਹੇਗਾ, ਤਾਂ ਜੋ ਅੱਠ ਪੁਆਇੰਟ ਪੱਚੀ ਪਰਸੈਂਟ ਸਾਲਾਨਾ ਵਿਆਜ ਅਤੇ ਕੰਪਾਊਂਡਿੰਗ ਦਾ ਫਾਇਦਾ ਮਿਲਦਾ ਰਹੇ ਅਤੇ ਰਿਟਾਇਰਮੈਂਟ ਦੇ ਲਈ ਫੰਡ ਸੁਰੱਖਿਅਤ ਰਹੇ। ਤਾਂ ਜੇਕਰ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਬਦਲਾਵ ਦੇ ਫਾਇਦੇ ਤਾਂ ਕਲੇਮ ਫਾਈਲ ਕਰਨ ਦੀ ਲੋੜ ਲਗਭਗ ਖਤਮ ਹੋ ਜਾਵੇਗੀ, ਤੇਜ਼ ਸੁਰੱਖਿਆ ਅਤੇ ਆਸਾਨ ਨਿਕਾਸੀ ਤੇ E P F O ਦੇ ਉੱਤੇ ਪ੍ਰਬੰਧਕੀ ਬੋਝ ਘੱਟ ਹੋਵੇਗਾ ਤੇ ਬਿਨਾਂ ਕਿਸੇ ਕਾਗਜ਼ੀ ਝੰਜਟ ਦੇ ਤੁਰੰਤ ਵਿੱਤੀ ਸਹਾਇਤਾ ਤੁਹਾਨੂੰ ਮਿਲ ਜਾਵੇਗੀ। ਯਾਨੀ ਕਿ ਲੋਕਾਂ ਦੇ ਲਈ ਬਹੁਤ ਹੀ ਸੁਖਾਲਾ ਹੋ ਜਾਵੇਗਾ, ਉਹਨਾਂ ਨੂੰ ਲੰਬੇ ਦੇਰ ਤੱਕ ਇੰਤਜ਼ਾਰ ਨਹੀਂ ਕਰਨਾ ਪਵੇਗਾ। ਉਹ ਆਪਣੇ U P I ਦੇ ਰਾਹੀਂ ਵੀ ਜੋ ਕਿ ਟ੍ਰਾਂਜੈਕਸ਼ਨ ਕਰ ਸਕਦੇ ਨੇ, U P I ਦੇ ਰਾਹੀਂ ਉਹ ਆਪਣਾ E P F ਜਿਹੜਾ ਕਿ ਉਹ ਕਢਵਾ ਸਕਦੇ ਨੇ।